ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੈਂਹਾਂ ਆ ਗਈਆਂ ਵੀਰੋ, ਨੀਲੀ ਰਾਵੀ ਆ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ, ਆਪਣਾ ਸੁਣਾਓ ਤੁਸੀਂ?
ਵਧੀਆ ਵੀਰੇ, ਵਧੀਆ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਨਾਮ ਭਾਈ ਮੇਰਾ ਗੁਰਪਾਲ ਸਿੰਘ ਜੇ।
ਹਾਂਜੀ।
ਪਿੰਡ ਮੀਰਾਕੋਟ ਜੇ।
ਹਾਂਜੀ।
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਮੇਰਾ 978113 75481।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ, ਤਾਜ਼ੀਆਂ ਸੂਈਆਂ ਮੈਂਹਾਂ ਬਿਲਕੁਲ ਬੋਲੇ ਤੇ।
ਹਾਂਜੀ, ਸੂਈਆਂ ਸਵਾਈਆਂ ਜੀ ਭਾਜੀ। ਹਾਂਜੀ ਹਾਂਜੀ।
ਤਾਂ ਰੇਟ ਵੀਰ ਜੀ ਹਰ ਵੀਡੀਓ 'ਚ ਤਾਂ ਬਿਲਕੁਲ ਹੀ ਜਾਇਜ਼ ਹੁੰਦਾ, ਹਨਾ ਜੀ?
ਹਾਂਜੀ ਹਾਂਜੀ। ਭਾਈ ਐਤਕੀ ਵੀ ਜਾਇਜ਼ ਹੀ ਹੋਣਗੇ ਭਾਜੀ।
ਜਾਇਜ਼ ਹੁੰਦਾ।
ਹਾਂਜੀ
ਤਾਂ ਪਰਸੋਂ ਵੀ ਤੁਸੀਂ ਕਹਿੰਦੇ ਵੀਰੇ ਵੀਡੀਓ ਪਾਉਣੀ, ਉਹ ਫਿਰ ਪਿਛਲੀ ਵੀਡੀਓ ਤੇ ਗਾਹਕ ਲੱਗ ਗਏ ਸੀਗੇ ਕਹਿੰਦੇ।
ਹਾਂਜੀ, ਮਤਲਬ ਝੜੀ ਝੁੜੀ ਜਿੱਦਾਂ ਇੱਕ ਦੋ ਦੋ ਆਉਂਦੇ ਰਹੇ ਜੇ, ਇਦਾਂ ਵੇਖੂ ਜਾਂਦੇ ਰਹੇ ਆ।
ਗਾਹਕ ਹੁੰਦੇ ਰਹੇ ਹਨਾ। ਤਾਂ ਵਧੀਆ ਵੀਰੇ, ਰੇਟ ਕਰਕੇ ਆਉਂਦੇ ਗਾਹਕ ਵੀਰ ਹੋਣੀ, ਹਨਾ?
ਹਾਂਜੀ ਹਾਂਜੀ, ਉਹ ਤਰ੍ਹਾਂ ਭੈਣ ਭਰਾ ਸਿੱਧਾ ਹੀ ਬੜਾ ਫੋਨ ਕਰੀ ਜਾਂਦੇ ਹੁਣ ਵੀਡੀਓ ਕਰਕੇ, ਲੋਕਾਂ ਨੰਬਰ ਸੇਵ ਕਰ ਲਏ ਭਾ ਕਰਕੇ ਤੇ ਸਿੱਧਾ ਹੀ ਬੜਾ ਫੋਨ ਆਉਂਦਾ ਜੀ।
ਠੀਕ ਹੈ ਜੀ। ਤਾਂ ਠੀਕ
ਕੱਲ ਫੂੜਾ ਘੱਲਿਆ।
ਹਾਂ, ਕੱਲ ਹੀ ਮੇਰੇ ਸਾਹ ਪਰਸੋਂ ਬਰਨਾਲੇ ਦੇ ਵੀਰ ਅੱਗੇ ਪਹਿਲੀ ਵੀਡੀਓ ਖੜੇ ਮਾਲ ਉਹਨਾਂ ਨੇ, ਤੇ ਕੱਲ ਗਾਈ ਮਈ ਲੈ ਕੇ ਗਏ ਜੀ।
ਠੀਕ ਠੀਕ ਹੈ ਜੀ। ਬਿਲਕੁਲ ਰੇਟ ਕਰਕੇ ਆਉਂਦੇ ਆ ਵੀਰ, ਵਪਾਰੀ ਵੀਰ ਹੁੰਦੇ ਦੂਰੋਂ ਲੈ ਜਾਂਦੇ ਹਨਾ।
ਹਾਂਜੀ, ਰੇਟ ਕਰਕੇ। ਹਾਂਜੀ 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 ਭਾਜੀ, ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ ਇਹਨਾਂ ਤੋਂ ਹਨਾ। ਆ ਪਹਿਲੇ ਨੰਬਰ ਬਾਰੇ ਦੱਸਿਓ।
ਇਹ ਭਾਜੀ ਦੂਜਾ ਸੂਆ ਝੋਟੀ ਸੂਈ ਜੇ, ਤੇ ਮੰਨ ਲਾ ਰਾਤ ਦੀ ਸੂਈ ਜੇ ਤੇ, ਠੀਕ ਹੈ ਨਾ, ਤੇ ਹਾਲੀ ਤੇ ਲੱਥੀ ਜੇ ਤੁਹਾਡੇ ਸਾਹਮਣੇ ਕੋਈ ਤੇਲ ਤੂਲ ਕੋਈ।
ਠੀਕ ਹੈ ਜੀ। ਠੀਕ ਹੈ ਜੀ। ਆ ਹੁਣੇ ਲੈ ਕੇ ਆਇਆ ਜੀ ਤੁਸੀਂ?
ਹਾਂਜੀ ਹਾਂਜੀ, ਬਾਕੀ ਖੋਲ ਕੇ ਵਿਖਾ ਲੈਂਦੇ ਆ।
ਖੋਲ ਦੋ। ਤਾਂ ਵੇਖੋ ਵੀਰੋ, ਹਜੇ ਥੋੜੀ ਚਲੋ ਸਾਫ ਸੁਫ ਨਵਾਲਣ ਧਵਾਲਣ ਵਾਲੀ ਹਨਾ ਜੀ।
ਹਾਂਜੀ ਹਾਂਜੀ, ਆਈ ਜੇ ਭਾਈ।
ਤਾਂ ਹੈ ਸੋਹਣੀ ਆ। ਬੱਚਾ ਕੀ ਪਾਇਆ ਨੇ ਜੀ?
ਬੱਚਾ ਕੱਟਾ ਜੀ।
ਇਹ ਕੱਟਾ ਆ ਗਿਆ। ਠੀਕ ਆ। ਵੇਖੋ ਵੀਰੋ, ਬਿਲਕੁਲ ਰਾਤ ਦੀ ਸੂਈ ਤਾਜੀ ਆ।
ਅੰਦਰ ਰੱਖਿਓ, ਅੰਦਰ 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 ਅੰਦਰ।
ਤਾਂ ਚੈੱਕ ਕਰ ਲਓ, ਹਜੇ ਤਾਂ ਝੋਟੀ ਨਾਲ ਪੁੜੇ ਵੀ ਚੱਕਣੇ ਹਨਾ ਵੀਰ ਜੀ।
ਹਾਂਜੀ ਹਾਂਜੀ।
ਤਾਜੀ ਸੂਈ ਬਿਲਕੁਲ।
ਬਾਕੀ ਜੇਰ ਜੂਰ ਕਾ ਆਇਆ ਓਕੇ ਰਿਪੋਰਟ ਘਰ ਵਾਲਿਆਂ ਦੇ ਪਾਤੇ ਹੀ ਆ।
ਥਣ ਥੁਣ ਬਹੁਤ ਸੋਹਣਾ ਲੱਗਿਆ ਜੀ, ਚੰਗੀ ਝੋਟੀ ਹੈ। ਲੈ ਵੀਰ ਜੀ। ਤੇ ਵੀਰ ਜੀ ਦੁੱਧ ਕਿੱਦਾਂ ਝੋਟੀ ਹੈ, ਵਜਨ ਵਜਨ ਵਾਲੀ, ਦੁੱਧ ਚੰਗਾ ਭਰ ਜੂ?
ਹਾਂਜੀ ਹਾਂਜੀ।
ਠੀਕ ਹੈ।
ਇੱਕ ਦਬਾਉਂਦਾ ਨਹੀਂ ਵੀਰ, ਅੱਗੇ ਮਹਾ ਲੈਂਦਾ ਮੈਂ ਲੱਭ ਕੇ ਤੈਨੂੰ ਜੁੱਤੀ ਬੜੀ ਫੇਰ।
ਕਿਆ ਬਾਤ ਹੈ, ਥਣ ਬਹੁਤ ਪਿਆਰਾ ਲੱਗਾ ਵੀਰਿਓ।
ਹਾਂਜੀ ਹਾਂਜੀ।
ਤਾਂ ਆਹ ਬੱਚਾ ਆ ਗਿਆ ਹਨਾ ਜੀ?
ਆਹ ਕੱਟਾ ਜੀ ਬਾਕੀ।
ਕੱਟਾ ਆ ਗਿਆ ਜੀ।
ਆ ਬਾਕੀ ਵਾਲੀ ਸੂਈ ਜੇ ਭਾਈ ਤੁਹਾਡੇ ਸਾਹਮਣੇ, ਮੰਨ ਲਓ ਮਨੇਰੇ 4 ਰਾਤ ਦੀ ਸੂਈ, ਮਨੇਰੇ 4 ਵਜੇ ਜੇਰ ਸੁੱਟੀ ਜਿਹਨੇ, ਤਾਂ ਅਸੀਂ ਤੇ ਮੰਨ ਲਓ ਅੱਜ ਦੁਪਹਿਰੇ ਜੇ ਲਈ ਜੇ ਤੇ ਧਾਰਾ ਹੀ ਮਾਰ ਕੇ ਲੱਦ ਲਿਆਂਦੀ ਜੇ।
ਆਹ ਇਹ ਤਾਂ ਚਲੋ ਲੱਪੇ 'ਚ ਪਸ਼ੂ ਹੁੰਦਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਹਜੇ ਵੀਰ ਹੁਣੀ ਲੈ ਕੇ ਆਏ ਸੀਗੇ, ਤਾਜੀ ਰਾਤ ਦੀ ਸੂਈ ਆ, ਥਣ ਥੁਣ ਸਪੈਸ਼ਲ ਲੱਗਿਆ।
ਹਾਂਜੀ
ਚਵਾ ਵੀਰ ਜੀ ਉਹਨਾਂ ਦੱਸਤਾ ਕਿ ਇੱਕ ਨੰਬਰ ਲੱਗਿਆ ਵੀਰੋ।
ਹਾਂਜੀ।
ਤਾਂ ਚੰਗੀ ਸੋਹਣੀ ਝੋਟੀ ਆ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਭਾਈ 90 ਕਰਦੇ ਜੇ, ਤੇ 85 ਦੀ ਦੇ ਦਈਏ।
ਹਾਂਜੀ। 85 ਦੀ?
ਹਾਂਜੀ ਹਾਂਜੀ।
ਠੀਕ ਹੈ, ਕਰ ਦਿਓ ਮਾਨਤਾਨ ਵੀਰੇ ਵਿੱਚੋਂ।
ਕਿੰਨਾ ਦੱਸ ਦਿਓ ਤੁਸੀਂ, ਦੱਸ ਦਿਓ ਕਿੰਨੇ ਦੇ।
ਰੇਟ ਤੁਹਾਡਾ ਜਾਇਜ਼ ਹੁੰਦਾ, ਕੋਈ ਨਹੀਂ, ਦੋ ਹੀ ਛੱਡ ਦਿਓ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਛੱਡ ਦਾਂਗੇ ਭਾਈ, 80 ਦੀ ਦੇ ਦਾਂਗੇ ਭਾਈ। ਹਾਂ ਨਾ।
80 ਦੀ?
ਹਾਂਜੀ ਹਾਂਜੀ। ਬਾਕੀ ਛੋਟ ਛਾਟ ਕਰ ਦਾਂਗੇ 80 ਦੇ ਵਿੱਚੋਂ।
ਕਿਆ ਬਾਤ ਆ।
ਹਾਂਜੀ
ਤਾਂ ਵੇਖੋ ਵੀਰੋ, ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਤਾਜੀ ਸੂਈ ਆ। ਤਾਂ 80,000 ਦੀ ਵੀਰ ਕਹਿੰਦਾ ਹੋ ਜੂ, ਫੋਨ ਜ਼ਰੂਰ ਲਾਇਓ।
ਹਾਂਜੀ, ਮੋੜਨਾ ਨਹੀਂ ਜੇ।
ਤਾਂ ਬਾਕੀ ਮੋੜਦਾ ਨਹੀਂ ਵੀਰ ਕਹਿੰਦਾ।
ਹਾਂਜੀ ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਮੈਂਹ ਜੀ।
ਇਹ ਭਾਈ ਤੀਜਾ ਸੂਆ ਸੂਈ ਜੇ, ਤੇ ਮੰਨ ਲਓ ਕੱਲ ਹੀ ਆਈ ਸਾਡੇ ਕੋਲ ਤੇ ਰਾਤ ਦੀ ਇਹ ਵੀ ਸੂਈ ਜੇ।
ਤੀਸਰਾ ਸੂਈ ਆ, ਰਾਤ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਜੇਰ ਜੂਰ ਇਹਨੇ ਵੀ ਆ ਓਕੇ ਰਿਪੋਰਟ ਸੁੱਟਤੀ ਸਾਰੀ ਇਹਦਾ।
ਇਹ ਠੀਕ ਹੈ। ਆ ਬੱਚਾ ਆ ਗਿਆ ਜੀ, ਆ ਕੱਟੀ ਆ ਗਈ ਮਗਰ, ਹਨਾ?
ਹਾਂਜੀ, ਇਹਦੀ ਕੱਟੀ ਜੇ। ਹਾਂਜੀ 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 ਹਾਂ, ਹਾਂਜੀ, ਮੰਧੇਰੇ 4 ਵਜੇ ਸੂਈ ਸੀ ਤੇ 9 ਵਜੇ ਜੇਰ ਜੂਰ ਸੁੱਟਤੀ ਆ।
ਤਾਂ ਵੇਖੋ ਵੀਰੇ, ਮਗਰ ਕੱਟੀ ਆ ਗਈ ਹੈ, ਚੰਗੀ ਮੈਂ ਆ। ਹਾਂਜੀ ਹਾਂਜੀ।
ਤੇ ਬਾਕੀ ਭਾਜੀ 2-2.5 ਕਿਲੋ ਬੋਲਾ ਚੋਇਆ, ਬੱਚਾ ਬੁੱਚਾ ਚਕਾਇਆ ਜੀ, ਓਕੇ ਰਿਪੋਰਟ ਆ।
ਤਾਂ ਵੀਰ ਜੀ
ਹਟ
ਇਹਦਾ ਰਿਕਾਰਡ ਰਿਕੂਡ ਕੀ ਦੱਸਦੇ ਆ ਮੈਂ ਇਹਦਾ ਦੁੱਧ ਦਾ?
ਭਾਈ, ਇਹਨੇ ਦੂਜੇ ਹੋਏ 14 ਕਿਲੋ ਦੁੱਧ ਦਿੱਤਾ ਜੀ।
14 ਕਿਲੋ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤਾਂ ਵੇਖੋ ਵੀਰੋ, ਬਾਕੀ ਚੈੱਕ ਕਰ ਲਓ, ਵਜਨ ਵੁਜਨ ਫੁੱਲ ਆ, ਪਤਲੇ ਚੰਮ ਦੀ ਆ।
ਹਾਂ,
ਕਿਆ ਬਾਤ ਆ ਜੀ, ਐ ਕਲਾਵੇ ਪਾਏ ਲੇਵੇ ਵਾਲੇ ਵੀਰਿਓ, ਬਹੁਤ ਚੰਗੀ ਮੈਂ ਆ।
ਹਾਂਜੀ ਹਾਂਜੀ।
ਖੋਲੋ ਵੀਰ ਜੀ।
ਬਾਕੀ ਜਿੱਥੋਂ ਲਈ ਉਹਨਾਂ ਨੇ ਭਾਈ ਉਹ ਖੁੱਲਿਆ ਛੱਡਣ ਵਾਲਾ ਜੁਗਾੜ ਬਣਾਇਆ ਸੀ ਜੀ, ਰਸਾ ਰੁਸਾ ਨਹੀਂ ਪਾਇਆ ਤੇ ਝੱਬੂ ਦੀ ਮਾੜੀ ਜਿਹੀ ਜਿਹੜੀ ਨਹੀਂ ਆ ਔਲ ਕਰਦੀ।
ਅੱਛਾ ਜੀ, ਅੱਛਾ ਜੀ, ਅੱਛਾ, ਚੱਬੂ ਵੀ ਯਾਨੀ ਕਿ ਨਹੀਂ ਪਾਇਆ ਇਹਨੂੰ।
ਨਾ ਨਾ ਨਾ, ਖੁੱਲਿਆ ਉਹਨਾਂ ਫਾਰਮ ਬਹੁਤ ਆਉਂਦਾ ਵਾ, ਗਾਈਆਂ ਵੱਖਰੀਆਂ, ਬੱਚੇ ਵੱਖਰੇ, ਤੇ ਵੀ ਉਹਨੀ ਬਰੀਡ ਤੇ ਕੰਮ ਕਰਦੇ ਜਿੱਥੋਂ ਲਈ ਜੇ।
ਤਾਂ ਵੀਰੇ ਦੁੱਧ ਚੰਗਾ ਚਵਾਊਗੀ ਮੈਂ, ਫਿਰ ਲੇਵਾ ਬਹੁਤ ਸ਼ਾਨਦਾਰ ਲੱਗਿਆ।
ਹਾਂਜੀ ਹਾਂਜੀ ਭਾਈ, 14 ਲੀਟਰ ਨੇ ਦੂਜੇ ਸੂਏ ਚ ਆਇਆ ਜੇ ਨਾਰਮਲ ਸੇਵਾ ਤੇ।
ਅੱਛਾ ਜੀ,
ਹਾਂ, ਤੇ ਐਤਕੀ 15-16 ਕਿਲੋ ਦੁੱਧ ਜਿਹੜਾ ਨਾ ਕਰੂਗੀ।
ਅੱਛਾ ਜੀ। ਲੈ ਜਾਓ ਵੀਰੇ, ਲੈ ਜਾਓ, ਤੋਰੋ ਇਹਨੂੰ, ਤੋਰਿਓ ਜੀ,
ਮੈਂ ਕਿਹਾ ਇਹ ਕਿਹਨੂੰ ਯਾਰ ਮੰਗਲ ਇਹ ਕਿਉਂ ਨਹੀਂ ਮਾੜਾ
ਹਾਂਜੀ,
ਤੋਰਿਓ ਜੀ,
ਯਾਰ।
ਬੱਚੇ ਦਾ ਕਰਦੀ ਥੋੜਾ, ਬੱਚੇ ਦਾ ਨਹੀਂ।
ਹੂੰ ਹੂੰ
ਤੋਰ ਦੇ, ਤੋਰ ਦੇ, ਤੋਰ ਦੇ।
ਚੋ ਚੋ ਚੱਲ।
ਵੇਖੋ ਵੀਰਿਓ, ਕਿਆ ਬਾਤ ਹੈ, ਪਤਲਾ ਚੰਮ, ਸਿੰਗਲ ਹੱਡੀ, ਐ ਥੱਬੇ ਥੁੱਬੇ ਲਾਏ ਲੇਵੇ ਵਾਲੇ। ਥੋੜਾ ਬੱਚੇ ਦਾ ਤੇ ਕਰਦੀ ਹੈ ਨਾ ਜ਼ਿਆਦਾ।
ਇੱਕ ਝੱਬੂ ਦੀ ਵੀ ਔਲ ਕਰਦੀ ਨਾ, ਉਹਨਾਂ ਝੱਬੂ ਨਹੀਂ ਬਾਹਰ ਖੁੱਲੀ ਛੱਡੀ ਮੈਂ।
ਹਾਂਜੀ। ਤਾਂ ਦੁੱਧ ਦਾ ਵੀਰੇ ਫਿਰ ਚੰਗੀ ਸੇਵਾ ਤੇ ਪੂਰਾ ਦੁੱਧ ਚੰਗਾ ਭਰ ਜੂ ਇਸ ਹਿਸਾਬ ਨਾਲ, ਗੇਠ ਗੇਠ ਤੇ ਥਣ ਆ ਗਿਆ ਹੈ ਨਾ ਜੀ।
ਉਹ ਐਕਟੀ ਆਂਦੇ ਆ ਵੀ ਦੁੱਧ 16-17 ਕਿਲੋ ਭਰੇਗੀ ਮੈਂ।
ਠੀਕ ਆ ਜੀ।
ਬਾਕੀ 15-16 ਕਿਲੋ ਤਾਂ ਕਿਤੇ ਜਾਂਦੀ ਨਹੀਂ ਨਾ ਗੱਡੀ।
ਮੈਂ ਨਾ ਵੀਰੇ ਹੁਣ ਇਹਨੇ ਆਪਣਾ ਆਪ ਤਾਂ ਵਿਖਾਤਾ ਸੂਕੇ ਮੈਂ ਨੇ, ਤਾਂ ਅੱਗੋਂ ਵੀਰੇ ਕਿਹੜਾ ਵੀਰਾ ਹੁਣ ਇਹਨੂੰ ਦੁੱਧ ਤਾਂ ਪਾਏ ਦਾ ਸੇਵਾ ਦਾ ਹਨਾ ਜੀ, ਦੁੱਧ ਸੇਵਾ ਦਾ।
ਹਾਂਜੀ ਹਾਂਜੀ। ਬਾਕੀ 9 ਵਜੇ ਚਵਾਈ ਹੋਈ ਜੇ ਭਾਜੀ ਮਈ ਦੀ। ਹਾਂਜੀ, ਬਸ ਜੀ ਬਸ। ਹਾਂਜੀ ਹਾਂਜੀ
ਤਾਂ ਮਗਰ ਵੀ ਵੀਰੇ ਚੰਗੇ ਸੀਮਨ ਦੀ ਕੱਟੀ ਪਾਲੀ ਇਹਨੇ।
ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ
ਮੁੱਲ ਤਾਂ ਭਾਈ ਲੱਖ ਕਰਦੇ ਜੇ।
ਲੱਖ ਦੀ।
ਹਾਂਜੀ, 95 ਦੀ ਦੇ ਦਈਏ ਜੇ।
ਠੀਕ ਹੈ,
ਠੀਕ ਆ ਨਾ? ਬਾਕੀ ਜੇ ਤੁਹਾਨੂੰ ਲੱਗਦਾ ਕਸਰ ਤਾਂ ਤੇ ਬਾਕੀ ਭਾਈ ਇਹ ਤੇ ਪੂਛ ਪਾਛ ਪੂਰੀ ਹੁੰਦੀ ਨਾ ਥੱਲੇ ਤੱਕ, ਤੇ ਭਾਈ 1.25 ਲੱਖ ਦੀ ਵੇਚ ਹੀ ਦੇਣੀ, ਭਾਵੇਂ ਮੁੱਲ 1.5 ਕਰ ਲੈਂਦੇ, ਭਾਵੇਂ 1.35 ਕਰ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆਪਾਂ ਹੁਣ 95 ਦੀ ਦੇ ਦੇਣੀ ਜੀ, ਬਾਕੀ ਮਾਨਤਾਨ ਕਰ ਦਾਂਗੇ।
95 ਦੀ
ਹਾਂਜੀ ਹਾਂਜੀ
ਵੀਰ ਜੀ, 95 ਚ ਮਾਨਤਾ ਨੂੰ।
ਹਾਂਜੀ ਭਾਈ, 95 ਜੋ ਮਾਨ ਕਹਦਾ ਵਾ ਇਹ ਜੇ ਵੀ ਕੀ ਨਾ ਮਹੀਂ ਦੇ ਇੱਕ 20 ਦੀ ਵੇਚ ਦਈਦੀ ਆ, ਪੂਛ ਪੂਰੀ ਹੋਵੇ।
ਹਾਂਜੀ,
ਤੇ ਬਾਕੀ ਇਹ ਵੀ ਕੋਈ ਚੱਕਰ ਨਹੀਂ, ਚੋਣ ਲੱਗਿਆ ਭੈਣ ਭਰਾ ਪੂਛ ਬੰਨਦੇ ਹੀ ਆ। ਮੈਂ ਵੀ ਜਦੋਂ ਲਈ ਮੈਂ ਭਾਜੀ ਨੂੰ ਕਿਹਾ, ਮੈਂ ਭਾਈ ਇਹਦੀ ਪੂਛ ਲੰਡੀ, ਆਂਦਾ ਕੋਈ ਨਹੀਂ ਪੁੱਤ, ਇਹਨੂੰ ਚਿੱਟਾ ਕੁੜਤਾ ਪਜਾਮਾ ਪਾ ਕੇ ਤੁਰਿਆ ਫਿਰ ਤੇਰੇ ਕੱਪੜੇ ਨਹੀਂ ਗੰਦੇ ਕਰੂਗੀ।
ਆਹੋ ਇਹ ਤਾਂ ਹੈ ਵੀਰੇ, ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਗੱਲ ਤਾਂ ਠੀਕ ਹੈ ਤੇਰੀ, ਕੋਈ ਇੱਕ 20 15 ਨਹੀਂ ਮੰਗਿਆ, ਲੇਵਾ ਲੂਵਾ ਧੜੱਲੇਦਾਰ ਲੱਗਿਆ ਵੀਰਿਓ, ਚੰਗੀ ਮੈਂ ਆ।
ਹਾਂ, ਬਾਕੀ ਭਾਈ ਜੇ ਹੋ ਤੁਹਾਨੂੰ ਹਾਂਜੀ ਹਾਂਜੀ ਹਾਂਜੀ
95 ਚ ਵੀ ਮਾਨਤਾਨ ਹੋ ਜੂ। ਕਿੰਨੇ ਦੀ ਹੋ ਜੂ ਵੀਰੇ? ਹਾਂ ਨਾ ਫਿਰ।
ਭਾਈ 90 ਦੀ ਦੇ ਦਾਂਗੇ।
ਕਿਆ ਬਾਤ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ। ਹਾਂਜੀ ਹਾਂਜੀ ਭਾਈ, ਜਿੰਨਾ ਚੱਡਾ ਜੇ ਨਾ ਇਹਦਾ, ਇਹ ਸਿੰਗਾਂ ਜਾਂ ਪੂਛ ਪਾਸਾ ਧਿਆਨ ਜਾਨ ਨਹੀਂ ਜੇ ਦਿੰਦੀ। ਜਦੋਂ ਮੈਂ ਵੇਖੀ ਨਾ ਕੁੜੀਆ ਜੀ ਚੱਡਾ ਵੇਖ ਕੇ ਮਹਾ ਨਹੀਂ ਇਹ ਖੜਨੀ ਆ।
ਬਿਲਕੁਲ ਵੀਰੇ, ਦੁੱਧ ਵਾਲੀ ਮੈਂ ਨਾ।
ਚਲੋ ਆਪਣਾ ਭਾਜੀ ਨਾਲ ਮਾਣ ਕੀਤਾ, ਆਪਾਂ ਲੈ ਲਈ ਜੇ।
ਠੀਕ ਆ ਜੀ, ਤਾਂ ਮਾਨਤਾਨ ਹੋ ਜੂ।
ਠੀਕ ਹੈ, 90 ਜੋ ਮਾਨਤਾਨ ਕਰ ਦਾਂਗੇ।
ਬਾਕੀ ਵੀਰੇ ਉਹ ਥਣ ਗੇਟ ਗੇਟ ਤੇ ਆ, ਤਾਂ ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਮੈਂ ਦੀਆਂ,
ਉਹਦਾ ਵੀ 2000 ਮੋੜਨਾ ਕੀਤਾ ਹੈ, ਉਹਦਾ ਵੀ ਦਿੱਤਾ ਸੀ।
ਹਾਂਜੀ ਹਾਂਜੀ ਹਾਂਜੀ
ਬਹੁਤ ਚੰਗੀ ਮੈਂ ਆ ਜੀ। ਤਾਂ 90 ਦੀ ਵੀਰਿਓ ਹੋ ਜੂ। ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਠੀਕ ਆ। ਹਾਂਜੀ ਵੀਰੇ, ਤੀਜੇ ਨੰਬਰ ਤੇ ਆ ਗਈ।
ਭਾਈ ਦੂਜਾ ਸੂਆ ਸੂਈ ਜੇ।
ਠੀਕ ਹੈ ਜੀ।
ਤੇ ਮੰਨ ਲਓ ਇਹਦਾ ਜਿਹੜਾ ਕਬੈਣੀ ਵਾਲਾ ਦਾ ਮਗਰਲਾ ਥਾਂ ਪਰਲਾ ਨਾ, ਉਹ ਅੱਧਾ ਜੀ, ਬਾਕੀ ਆਪਾਂ ਤਿੱਲੜ ਕਰਕੇ ਦੇਣੀ ਭਾਜੀ।
ਹਾਂਜੀ, ਅੱਛਾ, ਉਹ ਅੱਧਾ ਤਿੱਲਰ ਕਰਕੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਵੀ ਮੰਨ ਲਓ ਸੂਈ ਨੂੰ 10 ਦਿਨ ਹੋ ਗਏ ਜੀ।
ਤਾਂ
ਆਹ ਬੱਚਾ ਜੇ, ਬੱਚਾ ਵੀ ਖਾ ਦੋ Kuljinder ਜੀ, ਬੱਚਾ ਵੀ ਕੱਟਾ ਜੇ ਮਗਰੇ ਦੇ ਭਾਜੀ।
ਬੱਚਾ ਕੀ ਆ ਗਿਆ ਜੀ ਇਹਦਾ? ਕੱਟਾ ਆ ਗਿਆ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੋ, ਮਗਰ ਕੱਟਾ ਆ ਗਿਆ। ਕਿਵੇਂ ਵੀਰ ਜੀ ਨੇ ਦੱਸਤਾ ਕਿ ਤੁਸੀਂ ਤਿੱਲੜ ਮੰਨ ਕੇ ਚੱਲਿਓ।
ਦੋ ਦੰਦ ਜੇ, ਅੱਠਾਂ ਦਿਨਾਂ ਦਾ ਛੇ ਛਿਆਂ ਦਾ ਹੋ ਗਿਆ।
ਉਹਦਾ ਧਾਰਾਂ ਆਉਂਦੀਆਂ ਵੀਰ ਜੀ ਉਹ ਥਾਂ ਚੋਂ?
ਆਉਂਦੀਆਂ ਆਉਂਦੀਆਂ ਹਾਂਜੀ, ਧਾਰਾ ਚੱਲ ਪੈਣਾ ਵੈਸੇ ਤੇ ਬਾਕੀ ਅੱਧਾ ਆ
ਇਹ ਧਾਰਾਂ ਆਉਂਦੀਆਂ। ਉਹ ਚਲੋ ਤੁਸੀਂ ਉਹ ਆਪਣਾ ਤਿੱਲੜ ਦਾ ਮੁੱਲ ਹੀ ਕਰਨਾ ਹੈ ਨਾ ਜੀ।
ਤੇ ਲੜਦਾ ਮੋਹ ਨਹੀਂ ਕਰ ਦੇਣਾ ਭਾਜੀ।
ਵੇਖੋ ਵੀਰੋ, ਚੈੱਕ ਕਰ ਲਓ। ਬਾਕੀ ਤੋਰਾ ਤਾਰਾ ਚੰਗੀ ਮੈਂ ਨੀਲੀ ਰਾਵੀ ਚ ਆ ਗਈ ਆ, ਪਤਲਾ ਚੰਮ। ਤੋਰ ਦੋ ਜੀ, ਐ ਮਾਨ ਕੀ ਅੱਖ ਆ, ਬਹੁਤ ਚੰਗੀ ਮੈਂ ਵੀਰੋ। ਤਾਂ ਬਾਕੀ ਤੁਸੀਂ ਤਿੱਲੜ ਮੰਨ ਕੇ ਵੀਰ ਜੀ ਨੇ ਕਿਹਾ ਚੱਲਿਓ। ਤਾਂ ਥਣ ਥੁਣ ਚੰਗਾ ਲੱਗਿਆ। ਲਿਓ ਜੀ, ਆ ਵੀਰਿਓ ਬੱਚਾ ਆ ਗਿਆ, ਕੱਟਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਐਨ ਡੱਬ ਡੁੱਬ ਬਹਾਨੇ ਦੇ ਵੀ ਪੂਰੇ, ਥਣ ਥੁਣ ਚੰਗਾ।
ਬਾਕੀ ਇਹ ਨੀਲੀ ਦੀ ਮਹੀਂ ਭਾਜੀ ਇਸ ਤਰ੍ਹਾਂ ਦੀਆਂ ਤੋਕੜੀ ਥਣ, ਮੰਨ ਲਓ ਜਿੱਧਰ ਸਾਈਡ ਤੋਂ ਚੋਈਦਾ ਕਬੈਣੀ ਵਾਲ ਦਾ ਥਣ ਜੀ, ਮਗਰਲਾ ਮਗਰਲਾ।
ਥਣ ਕਿਹੜਾ ਵੀਰੇ ਇਹਦਾ? ਅੱਛਾ, ਬਹਿਣੀ ਵਾਲਾ ਮਗਰਲਾ ਪਰਲਾ ਥਣ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਠੀਕ ਹੈ।
ਤੇ ਬਾਕੀ ਦੂਜੇ ਥਣਾਂ ਦੀ ਚਵਾਈ ਚੂਈ ਐ ਪਸਮਾ ਪੂਰਾ ਓਕੇ ਜੀ।
ਅੱਛਾ, ਬਾਕੀ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ ਹੁਣ?
ਮੁੱਲ Kuljinder ਜੀ ਜਾਇਜ਼ ਹੀ ਕਰਨਾ। ਬਾਕੀ ਤੇ ਮੰਨ ਲਾ ਇਸ ਤਰ੍ਹਾਂ ਦੀਆਂ 70 70 ਦੀਆਂ ਗੱਭਣਾਂ ਜਿਹੜੀਆਂ 6 6 ਮਹੀਨਿਆਂ ਦੀਆਂ ਨੀਲੀ ਦੀਆਂ ਮਈਆਂ ਜਿਹੜੀਆਂ ਨਹੀਂ ਜੇ
ਹਾਂਜੀ,
ਉਹ ਵਿਕਣ ਡੀਆਂ, ਆਪਾਂ ਫੰਡਰਾਂ ਦੇ ਭਾਅ ਦੇ ਦੇਣੀ ਭਾਈ ਮੈਂ
ਉਹ ਫੰਡਰਾਂ ਦੇ ਭਾਅ ਦੇ ਹਾਂ
ਜੈ ਜੀ।
65 ਦੀ ਦੇ ਦਈਏ ਭਾਜੀ,
ਠੀਕ ਹੈ, ਜਾਣ ਦਿਓ,
ਹਾਂ
ਪਿਓਰ ਜਾਇਜ਼ ਕਰ ਦਈਏ।
ਕਰ ਦਿਓ।
ਮੁੜ ਕੇ ਤੁਸੀਂ ਕਹਿਣਾ ਫੰਡਰਾਂ ਦੇ ਭਾਅ ਕਹਿ ਕੇ ਮੁੱਲ ਪੂਰਾ ਕਰੀ ਜਾਂਦੇ ਆ।
60 ਦੀ ਦੇ ਦਾਂਗੇ ਭਾਈ।
ਹੋਰ ਦੋ ਘੱਟ ਦੇ ਦਾਂਗੇ 60 ਤੋਂ ਯਾਰ।
ਕਿਆ ਬਾਤ ਹੈ।
ਹਾਂ
58 ਦੀ।
ਆਹੋ, ਹੋਰ ਆਖੋ ਤਾਂ ਮਾਨ ਤਾਨ ਕਰ ਦਾਂਗੇ ਭਾਈ।
ਦੇ ਦਾਂਗੇ, ਬਾਕੀ ਕੋਈ ਛੋਟ।
ਹੋਰ ਦੱਸੋ ਕੀ ਆਂਦੇ ਤੁਸੀਂ?
ਦੋ ਹੋਰ ਛੱਡੋ ਵੀਰੇ, 56 ਦੀ,
55 ਦੀ ਹਾਂ ਨਾ ਦੇ ਦਾਂਗੇ।
55 ਦੀ।
ਬਾਕੀ ਭੈਣ ਭਰਾ ਫੋਨ ਲਾਓ, ਫਿਰ ਵੀ ਉਹਦਾ ਮਾਨ ਤਾਨ ਕਰ ਦਾਂਗੇ ਭਰਾ 55 ਤੋਂ ਵੀ।
ਹਾਂ ਹਾਂ।
ਠੀਕ ਹੈ ਵੀਰੇ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਚੈੱਕ ਕਰ ਲਿਆ ਵੀਰ ਦਾ ਤੁਸੀਂ, 55,000 ਚੋਂ ਮਾਨ ਤਾਨ, ਕੱਦ ਕਾਠ ਵਾਲੀ ਆ, ਨੀਲੀ ਰਾਵੀ ਚ ਆ ਗਈ।
ਭਾਈ, ਵਿੱਚੇ ਸੁੱਟਦੇ ਖੁੱਲੀ ਹੈ।
ਤਾਂ ਇੱਕ ਥਾਂ ਤੋਂ ਵੀਰ ਜੀ ਨੇ ਕਿਵੇਂ ਦੱਸਤਾ ਕਿ ਤਿੱਲੜਾ, ਤਾਂ ਬਹੁਤ ਚੰਗੀ ਮੈਂ ਵੀਰਿਓ। ਤਾਂ ਰੇਟ ਵੀਰ ਦਾ ਚੈੱਕ ਕਰ ਲਿਆ, ਰੇਟ ਜਾਇਜ਼ ਆ ਵੀਰੇ, 55,000 ਦੀ, ਮਾਨ ਤਾਨ ਵੀ ਹੋ ਜੂ। ਤਾਂ ਚੰਗੇ ਤਿੰਨ ਪਸ਼ੂ ਆ ਗਏ ਹਨਾ ਜੀ?
ਹਾਂਜੀ, ਤਿੰਨ ਤਿੰਨ ਭਾਜੀ।
ਤਾਂ ਚੰਗੇ ਪਸ਼ੂ ਆ ਵੀਰ ਕੋਲ ਵੀਰੇ, ਤਿੰਨ ਦੇ ਤਿੰਨ ਹੀ ਸੂਏ ਆ, ਤਾਜੇ ਬਿਲਕੁਲ। ਤਾਂ
ਇਹ ਭਾਈ ਤੁਹਾਡੇ ਹੁੰਦਿਆਂ ਲਾਈ ਜੇ, ਇਹ ਚਵਾਈ ਕਰਕੇ ਲਿਆਂਦੀ ਏ ਤੇ ਮਨੇਰੇ ਮਤਲਬ ਵੀ ਸੂਈ ਏ।
ਹਾਂਜੀ, ਹੁਣੇ ਆਈ। ਠੀਕ ਹੈ ਜੀ। ਹਾਂਜੀ,
ਉਹ ਘਰ ਆਂਦੇ ਆ ਵੀ ਜੇਰ ਜਾਰ ਸੁੱਟਤੀ, ਉਹਨਾਂ ਨੂੰ ਪੁੱਛਿਆ ਅਸੀਂ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਆਂਦੇ ਵੀ ਜੇਰ ਸੁੱਟ ਦਿੱਤੀ ਆ ਮੈਂ ਨੇ।
ਠੀਕ ਹੈ ਜੀ,
ਠੀਕ ਹੈ ਜੀ, ਅਸੀਂ ਧਾਰਾ ਮਾਰ ਕੇ ਮੈਂ ਲੈਣਤੀ, ਤੁਹਾਡੇ ਸਾਹਮਣੇ ਵੀਡੀਓ 'ਚ ਪਾਤੀ ਭਾਈ।
ਬਿਲਕੁਲ ਹੁਣੇ ਆਈ ਹੈ ਜੀ।
ਹਾਂਜੀ,
ਤਾਂ ਵੇਖੋ ਵੀਰੇ, ਤਾਜੀ ਸੂਈ ਐ, ਨਾੜੂ ਤੇ ਬੱਚਾ ਬਿਲਕੁਲ।
ਤਾਂ ਚੰਗੀ ਮੈਂਹ ਆ। ਤਾਂ ਤਿੰਨੇ ਪਸ਼ੂ ਬਹੁਤ ਸ਼ਾਨਦਾਰ ਨੇ ਵੀਰਿਓ। ਤਾਂ ਇਹ ਵੀ ਮੈਂਹ ਬਹੁਤ ਚੰਗੀ ਆ, ਲੇਵੇ ਵਾਲੀ ਆ। ਬਾਕੀ ਵੀਰ ਨੂੰ ਫੋਨ ਲਾ ਲਿਓ, ਮਾਣ ਤਾਨ ਹੋ ਜੂ। ਤਾਂ ਬਾਕੀ ਇਹੋ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਵੀਰ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ।
ਬਾਕੀ ਇਹ ਜਿਹੜਾ ਭੈਣ ਭਰਾ ਨਹੀਂ ਆ ਸਕਦਾ ਨਾ, ਮਤਲਬ ਦੂਰੋਂ ਆ ਕੋਈ, ਤੇ ਵੀਡੀਓ ਕਾਲ ਤੇ ਡੰਗਰ ਦੋ ਟਾਈਮ ਚਵਾ ਸਕਦਾ ਜਾਂ ਆਪਣੀ ਆਹ ਤਸੱਲੀ ਕਰਕੇ ਫੇਰ ਲਵੇ ਜੇ।
ਠੀਕ ਆ, ਵੀਡੀਓ ਕਾਲ ਤੇ ਚਵਾ ਲਏ ਹਨਾ।
ਹਾਂਜੀ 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 ਹਾਂਜੀ।
ਤਾਂ ਵੀਰੇ ਠੀਕ ਆ, ਬਾਕੀ ਵੀ ਇਹੋ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਤੁਸੀਂ
ਬਾਕੀ ਦੂਜੀ ਆ ਕਰਮ ਵਾਲੀ ਦੀ ਇੱਕ ਕੁਆਲਿਟੀ ਹੋਰ ਜੇ ਭਾਈ, ਇਹ ਰਾਤ ਸੂਈ ਜਾਵੇ ਨਾ, ਸਵੇਰੇ ਵੰਡ ਸੁੱਟਿਆ, ਪੱਠੇ ਪਾਣੀ ਪੂਰਾ ਹੋ ਕੇ, ਨਹੀਂ ਤੇ ਸੂਣ ਤੋਂ ਬਾਅਦ ਕਈ ਕਈ ਦਿਨ ਡੰਗਰ ਜਿਹੜੇ ਨਹੀਂ ਆ ਪੱਠੇ ਨਹੀਂ ਖਾਂਦੇ।
ਝਾਰੂ ਆ ਵੀਰੇ ਹਨਾ।
ਹਾਂਜੀ ਹਾਂਜੀ, ਭਾਵੇਂ ਹੁਣ ਵੀ ਮਾੜੇ ਜਿਹੇ ਗਾੜੀ ਸੁੱਟਦਾ, ਤੂੜੀ ਪਈ ਤੂੜੀ ਖਾਣ ਡਈ ਜੇ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਆ ਜੀ।
ਫੋਨ ਨੰਬਰ ਹੈਗਾ 9781375481।
ਹਾਂਜੀ, ਠੀਕ ਆ ਜੀ,
ਹਾਂਜੀ, ਏਅਰਪੋਰਟ ਜਿਹੜਾ ਆਪਾਂ ਨੂੰ 3 ਕਿਲੋਮੀਟਰ ਜੇ ਸਿਰਫ।
ਠੀਕ ਆ।
ਹਾਂ, ਓਕੇ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।